ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ, ਜੋ ਕਿ ਸਾਰਾ ਸੰਸਾਰ 350 ਸਾਲਾ ਗੁਰੂ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾ ਰਿਹਾ। ਆਪਾਂ ਸ਼ਬਦ ਸਿੱਖਾਂਗੇ ਜੀ, Jo Nar Dukh Meh Dukh Nahi Maney, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਗੁਰੂ ਸਾਹਿਬ ਦੀ ਬਾਣੀ ਦੇ ਵਿੱਚੋਂ ਹੀ ਇਹ ਸ਼ਬਦ ਉਚਾਰਨ ਕੀਤਾ ਹੋਇਆ ਰਾਗ ਸੋਰਠ ਦੇ ਅੰਦਰ ਦਰਜ ਹੈ। ਵੀਰਾਂ ਦੇ ਸਕੇਲ ਦੂਜੇ ਕਾਲੇ ਤੋਂ ਮੈਂ ਦੱਸ ਰਿਹਾ ਜੀ, ਭੈਣਾਂ ਦੇ ਸਕੇਲ ਤੋਂ ਮੈਂ ਬਾਅਦ ਵਿੱਚ ਆਪ ਜੀ ਨੂੰ ਦੱਸਾਂਗਾ। ਆਪ ਜੀ ਨੇ ਪਹਿਲਾਂ ਇੱਥੋਂ ਦੇਖਣਾ। Jo Nar Dukh Meh Dukh Nahi Maney, Jo Nar Dukh Meh Dukh Nahi Maney, ਸੁਖ ਸਨੇਹ ਅਰ ਭੈ ਨਹੀਂ ਜਾ ਕੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ, ਕੰਚਨ ਮਾਟੀ ਮਾਨੇ। ਕੰਚਨ ਮਾਟੀ ਮਾਨੇ, Jo Nar Dukh Meh Dukh Nahi Maney, Jo Nar Dukh Meh Dukh Nahi Maney. ਨਹਿ ਨਿੰਦਿਆ ਨਹਿ ਉਸਤਤ ਜਾ ਕੇ, ਲੋਭ ਮੋਹ ਅਭਿਮਾਨਾ। ਨਹਿ ਨਿੰਦਿਆ ਨਹਿ ਉਸਤਤ ਜਾ ਕੇ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹਿ ਨਿਆਰੋ, ਨਾਹਿ ਮਾਨ ਅਪਮਾਨਾ। ਹਰਖ ਸੋਗ ਤੇ ਰਹਿ ਨਿਆਰੂ, ਨਾਹਿ ਮਾਨ ਅਪਮਾਨਾ, ਨਾਹਿ ਮਾਨ ਅਪਮਾਨਾ। Jo Nar Dukh Meh Dukh Nahi Maney, Jo Nar Dukh Meh Dukh Nahi Maney। ਸੁਖ ਸਨੇਹ ਅਰ ਭੈ ਨਹੀਂ ਜਾ ਕੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ, ਕੰਚਨ ਮਾਟੀ ਮਾਨੈ, ਕੰਚਨ ਮਾਟੀ ਮਾਨੈ। Jo Nar Dukh Meh Dukh Nahi Maney, Jo Nar Dukh Meh Dukh Nahi Maney। ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੈ ਨਿਰਾਸਾ। ਕਾਮ ਕ੍ਰੋਧ ਜੇ ਪਰਸੈ ਨਾਹਿ, ਤਿਹ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜੇ ਨਰ ਕੋ ਕੀਨੀ, ਤਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜੋ ਪਾਣੀ ਸੰਗ ਪਾਣੀ, ਜੋ ਪਾਣੀ ਸੰਗ ਪਾਣੀ। Jo Nar Dukh Meh Dukh Nahi Maney, Jo Nar Dukh Meh Dukh Nahi ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੇ, ਕੰਚਨ ਮਾਟੀ ਮਾਨੇ, Jo Nar Dukh Meh Dukh Nahi Maney, Jo Nar Dukh Meh Dukh Nahi Maney, Dukh Meh Dukh Nahi Maney, Dukh Meh Dukh Nahi Maney। ਲਓ ਜੀ, ਆਪਾਂ ਹੁਣ ਸ਼ਬਦ ਸਿੱਖਦੇ ਹਾਂ ਜੀ। ਇਹ ਸ਼ਬਦ ਨੂੰ ਆਪਾਂ ਵਜਾਇਆ ਕਿਸ ਤਰ੍ਹਾਂ। ਦੇਖੋ ਜੀ, ਇਹ ਇੱਥੋਂ ਸ਼ੁਰੂ ਹੋ ਰਿਹਾ। ਸੁਰ ਦੇ ਵਿੱਚ ਬਸ ਇੱਕ ਨੀ ਕੋਮਲ ਲੱਗਣਾ, ਬਾਕੀ ਸੁਰ ਸਾਰੇ ਜਿਹੜੇ ਨੇ ਸ਼ੁੱਧ ਲੱਗਣੇ ਨੇ। ਆਓ ਸਾਰੇ ਦੇਖਦੇ ਹਾਂ। Jo Nar, Jo Nar Dukh Meh Dukh Nahi Maney, Jo Nar Dukh Meh Dukh Nahi Maney, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੇ, ਕੰਚਨ ਮਾਟੀ ਮਾਨੇ। ਦੇਖੋ ਜੀ, Jo Nar, Jo Nar Dukh Meh Dukh Nahi Maney। ਉਸ ਤੋਂ ਬਾਅਦ ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਟੀ ਮਾਨੇ, ਕੰਚਨ ਮਾਟੀ ਮਾਨੇ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੇ। ਉਸ ਤੋਂ ਬਾਅਦ ਚ ਅੰਤਰਾ ਚੱਲ ਰਿਹਾ ਜੀ।
ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਲੋਭ ਮੋਹ ਅਭਿਮਾਨਾ।
ਉਸੇ ਤਰ੍ਹਾਂ ਦੂਸਰੀ ਲਾਈਨ।
ਹਰਖ ਸੋਗ ਤੇ ਰਹਿ ਨਿਆਰੋ, ਨਾਹਿ ਮਾਨ ਅਪਮਾਨਾ, ਨਾਹਿ ਮਾਨ ਅਪਮਾਨਾ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੇ।
ਲੋ ਜੀ, ਅੰਤਰੇ ਸਾਰੇ ਆਪ ਜੀ ਨੇ ਇਸ ਤਰ੍ਹਾਂ ਲਗਾ ਲੈਣੇ ਜਿਸ ਤਰ੍ਹਾਂ ਮੈਂ ਇਹ ਅੰਤਰਾ ਲਾ ਕੇ ਦਿਖਾਇਆ। ਸਾਰਾ ਸ਼ਬਦ ਮੈਂ ਪਹਿਲਾਂ ਗਾਇਨ ਕਰ ਦਿੱਤਾ ਹੋਇਆ। ਸੋ ਭੈਣਾਂ ਦੇ ਸਕੇਲ ਤੋਂ ਭੈਣਾਂ ਦੇਖ ਲੈਣ। ਭੈਣਾਂ ਦਾ ਸਕੇਲ ਜਿਹੜਾ ਹੈ ਚੌਥਾ ਕਾਲਾ, ਮੈਂ ਇੱਥੋਂ ਦੱਸ ਰਿਹਾ ਜੀ। ਭੈਣਾਂ ਨੂੰ ਬੇਨਤੀ ਹੈ, ਨੀ ਕੋਮਲ ਲੱਗਣਾ ਇਹਦੇ ਵਿੱਚ, ਬਾਕੀ ਸੁਰ ਸ਼ੁੱਧ ਲੱਗਣੇ ਨੇ। ਦੇਖੋ ਜੀ।
ਜੋ ਨਰ ਦੁਖ ਮੈਂ ਦੁਖ ਨਹੀਂ ਮਾਨੇ।
ਦੁਬਾਰਾ ਦੇਖੋ ਜੀ।
ਜੋ ਨਰ ਦੁਖ ਮੈਂ ਦੁਖ ਨਹੀਂ ਮਾਨੇ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੇ। ਸੁਖ ਸਨੇਹੁ ਅਰ ਭੈ ਨਹੀਂ ਜਾ ਕੈ, ਸੁਖ ਸਨੇਹੁ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ, ਕੰਚਨ ਮਾਟੀ ਮਾਨੈ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ।
ਇਹ ਹੋ ਗਿਆ ਜੀ ਅਸਥਾਈ। ਆਪਾਂ ਅੰਤਰਾ ਕਰਦੇ ਹਾਂ, ਇੱਥੋਂ ਸ਼ੁਰੂ ਕਰਨਾ ਜੀ ਸਾ ਤੋਂ।
ਨਹਿ ਨਿੰਦਿਆ, ਸਾ ਨੀ ਧ ਪ ਨੀ ਨੀ ਸਾ, ਨਹਿ ਨਿੰਦਿਆ, ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ।
ਦੋ ਲਾਈਨਾਂ ਇੱਕੋ ਤਰੀਕੇ ਨਾਲ ਬੋਲ ਕੇ ਫਿਰ ਉਸ ਤੋਂ ਬਾਅਦ ਗਾ ਤੇ ਆ ਜਾਣਾ।
ਨਾਹਿ ਮਾਨ ਅਪਮਾਨਾ, ਨਾਹਿ ਮਾਨ ਅਪਮਾਨਾ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ।
ਇਸ ਤਰੀਕੇ ਨਾਲ ਆਪ ਜੀ ਨੇ ਸਾਰੇ ਅੰਤਰੇ ਲਗਾ ਕੇ ਸ਼ਬਦ ਪੂਰਾ ਕਰ ਲੈਣਾ ਜੀ। ਉਮੀਦ ਕਰਦਾ ਕਿ ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ ਅਤੇ ਮੈਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਕਿ ਆਪ ਜੀ ਨੂੰ ਵੀਡੀਓ ਕਿਸ ਤਰ੍ਹਾਂ ਲੱਗੀ, ਆਪ ਜੀ ਨੇ ਕੀ ਕੁਝ ਸਿੱਖਿਆ ਨਵਾਂ ਇਸ ਵੀਡੀਓ 'ਚ। ਅਤੇ ਆਪ ਜੀ ਨੇ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਜਿਹੜੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ ਜੀ। ਆਪ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।